ਵਾਰਿਸ ਪੰਜਾਬ ਦੇ ਜਥੇਬੰਦੀ ਦੇ ਵੱਲੋਂ ਕੀਤੇ ਇਕੱਠ ਦੇ ਵਿੱਚ ਮਨਪ੍ਰੀਤ ਸਿੰਘ ਇਆਲੀ ਉਚੇਚੇ ਤੌਰ ਤੇ ਪਹੁੰਚੇ ਸੀ, ਜਿੱਥੇ ਉਹਨਾਂ ਨੇ ਪੰਥਕ ਸ਼ਖਸੀਅਤਾਂ ਨੂੰ ਇੱਕੋ ਮੰਚ ਤੇ ਇਕੱਠੇ ਹੋਣ ਦੀ ਅਪੀਲ ਕੀਤੀ। ਨਾਲ ਹੀ ਅੰਮ੍ਰਿਤਪਾਲ ਸਿੰਘ ਦੀ ਐਨਐਸਏ ਤੇ ਵੀ ਉਹਨਾਂ ਨੇ ਸਰਕਾਰ ਤੇ ਵੱਡੇ ਸਵਾਲ ਚੁੱਕੇ। ਮਨਪ੍ਰੀਤ ਸਿੰਘ ਇਆਲੀ ਦੇ ਇਸ ਭਾਸ਼ਣ ਤੋਂ ਬਾਅਦ ਬਾਦਲਾਂ ਦੇ ਵੱਲੋਂ ਵੱਡੇ ਸਵਾਲ ਮਨਪ੍ਰੀਤ ਸਿੰਘ ਇਆਲੀ ਤੇ ਚੁੱਕੇ ਗਏ ਨੇ। ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ ਹੈ ਕਿ ਮਨਪ੍ਰੀਤ ਸਿੰਘ ਇਆਲੀ ਨੂੰ ਇਹ ਸਪਸ਼ਟ ਕਰਨਾ ਚਾਹੀਦਾ ਹੈ ਕਿ ਉਹ ਕਿਹੜੇ ਪੰਥ ਦੀ ਗੱਲ ਕਰਦੇ ਨੇ। ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ ਹੈ ਕਿ ਮਨਪ੍ਰੀਤ ਸਿੰਘ ਇਆਲੀ ਪੰਥ ਦੇ ਨੇੜੇ ਤੇੜੇ ਵੀ ਨਹੀਂ ਹੈ ਤੇ ਨਾ ਹੀ ਉਹ ਸਿੱਖੀ ਪਰਿਵਾਰ ਦੇ ਵਿੱਚੋਂ ਨੇ। ਮਹੇਸ਼ਿੰਦਰ ਗਰੇਵਾਲ ਨੇ ਵੱਡੇ ਸਵਾਲ ਮਨਪ੍ਰੀਤ ਸਿੰਘ ਇਆਲੀ ਦੀ ਕਾਰਗੁਜ਼ਾਰੀ ਤੇ ਵੀ ਚੁੱਕੇ ਨੇ ਤੇ ਨਾਲ ਇਹ ਵੀ ਕਿਹਾ ਕਿ ਉਹ ਅੱਜ ਕੱਲ੍ਹ ਗਿਆਨੀ ਹਰਪ੍ਰੀਤ ਸਿੰਘ ਧੜੇ ਦੇ ਨਾਲ ਹੈ ਤੇ ਜਿਹੜੇ ਉਹਨਾਂ ਦੇ ਮੈਂਬਰ ਨੇ ਉਹ ਬੀਜੇਪੀ ਦੇ ਵਿੱਚ ਜਾ ਰਹੇ ਨੇ। ਮਨਪ੍ਰੀਤ ਸਿੰਘ ਇਆਲੀ ਦੇ ਭਾਸ਼ਣ ਤੋਂ ਬਾਅਦ ਗਰੇਵਾਲ ਦਾ ਕੀ ਕਹਿਣਾ ਸੀ, ਤੁਸੀਂ ਵੀ ਸੁਣੋ।
ਪੰਜਾਬ ਜਥੇਬੰਦੀ ਜੀ।
ਦੇਖੋ, ਮੈਂ ਇੱਕ ਗੱਲ ਕਹਿੰਦਾ ਕਿ ਰਾਜਨੀਤਿਕ ਤੌਰ ਤੇ ਮਨਪ੍ਰੀਤ ਸਿੰਘ ਦੀ ਆਪਣਾ ਫੈਸਲਾ ਕਿ ਉਹਨੇ ਕਿੱਥੇ ਜਾਣਾ ਨਹੀਂ ਜਾਣਾ, ਪਰ ਉਹਨੂੰ ਕਲੀਅਰ ਹੋਣਾ ਪਊਗਾ ਕਿ ਉਹ ਪੁਨਰ ਸੁਰਜੀਤ ਅਕਾਲੀ ਦਲ ਜਿਹੜਾ ਉਹਨੇ ਅੱਡੀਆਂ ਚੱਕ ਕੇ ਜ਼ੋਰ ਲਾ ਕੇ ਆਪਣੇ ਆਕਿਆਂ ਦੇ ਕਹਿਣ ਤੇ ਅਕਾਲੀ ਦਲ 'ਚ ਫੁੱਟ ਪਾਈ, ਕਿ ਉਹ ਉੱਥੇ ਫੁੱਟ ਪਾਉਣ ਦਾ ਕੀ ਉਹਨਾਂ ਦਾ ਕੰਮ ਸੀ, ਹੁਣ ਨਿਬੜ ਗਿਆ ਤੇ ਹੁਣ ਉਹ ਉਹਨਾਂ ਨੂੰ ਵੀ ਜਵਾਬ ਦੇ ਗਏ। ਉਹ ਪਹਿਲਾਂ ਤਾਂ ਇਹ ਦੱਸਣ ਕਿ ਉਹ ਕਿਹੜੇ ਪੰਥ ਦੀ ਗੱਲ ਕਰਦੇ। ਦੇਖੋ, ਮੈਂ ਕਿਸੇ ਦੇ ਜ਼ਾਤੀ ਗੱਲ ਨਹੀਂ ਕਰਦਾ, ਪਰ ਮੈਂ ਇੰਨੀ ਗੱਲ ਕਹਿਣ ਤੋਂ ਝਿਜਕਦਾ ਵੀ ਨਹੀਂ। ਸਰਦਾਰ ਮਨਪ੍ਰੀਤ ਸਿੰਘ ਇਆਲੀ ਤਾਂ ਪੰਥ ਜਿਹੜਾ ਲਫ਼ਜ਼ ਆ ਉਹਦੇ ਨੇੜੇ ਤੇੜੇ ਵੀ ਨਹੀਂ ਗਏ। ਪਰਿਵਾਰ 'ਚ ਸਿੱਖੀ ਨਹੀਂ, ਪਹਿਲੀ ਪੁਸ਼ਤ ਅਕਾਲੀ ਦਲ 'ਚ, ਟਕਸਾਲੀ ਕਾਂਗਰਸੀ ਪਰਿਵਾਰ ਸੀਗਾ। ਤੇ ਹੁਣ ਸਰਦਾਰ ਮਨਪ੍ਰੀਤ ਸਿੰਘ ਇਆਲੀ ਦੀ ਵਿਚਾਰੇ ਦੀ ਮਜਬੂਰੀ ਆ, ਕਿਉਂਕਿ ਉਹ ਵਪਾਰ ਬੜਾ ਵੱਡਾ ਕਰਦੇ ਆ ਜ਼ਮੀਨਾਂ ਦਾ, ਤੇ ਸਰਕਾਰ ਤੋਂ ਉਹ ਓਹਲੇ ਨਹੀਂ ਹੋ ਸਕਦੇ, ਸਰਕਾਰ ਤੋਂ ਉਹ ਓਹਲੇ ਨਹੀਂ ਹੋ ਸਕਦੇ। ਦੇਖੋ ਕਿੱਡੀ ਉਹਨਾਂ ਦੀ ਵੱਡੀ ਗੱਲ ਹੈ, ਕਿੱਡੀ ਉਹਨਾਂ ਨੇ ਜ਼ਿੰਦਗੀ 'ਚ ਮੇਰੇ ਖਿਆਲ ਰਾਜਨੀਤਿਕ ਬਲੰਡਰ ਕਮਿਟ ਕੀਤੀ, ਜਦੋਂ ਵਿਧਾਨ ਸਭਾ ਦੇ ਵਿੱਚ ਇਹ ਉੱਠ ਕੇ ਬੋਲਦੇ ਆ ਕਿ ਵਿਧਾਨ ਸਭਾ ਨੂੰ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਬਣਾਉਣ ਦੇ ਲਾਉਣ ਤੇ ਹਟਾਉਣ ਬਾਰੇ ਕਾਨੂੰਨ ਬਣਾਉਣਾ ਚਾਹੀਦਾ। ਦੇਖੋ, ਇਹ ਤਾਂ ਗੱਲ ਕਦੇ ਕਾਂਗਰਸ ਨੇ ਵੀ ਨਹੀਂ ਕੀਤੀ ਹੈ, ਉਦੋਂ ਇੱਕ ਅੱਗੇ ਚੱਲੇ ਕਦਮ ਚਲੇ ਗਿਆ। ਦੂਸਰੀ ਗੱਲ, ਸਰਦਾਰ ਮਨਪ੍ਰੀਤ ਸਿੰਘ ਇਆਲੀ ਬਾਰੇ ਭਗਵੰਤ ਸਿੰਘ ਮਾਨ ਹੋਣੀ ਚੀਫ ਮਿਨਿਸਟਰ ਸਾਹਿਬ ਫਲੋਰ ਆਫ ਹਾਊਸ ਕਹਿੰਦੇ ਆ ਜੀ, ਮੈਂ ਜਾ ਕੇ ਪਤਾ ਇਆਲੀ ਦਾ ਕੀਤਾ, ਉਹ ਤਾਂ ਜਿਹੜੀ ਰਜਿਸਟਰੀ ਕਰਾਉਂਦਾ ਜਿੰਨੇ ਲੈਂਦਾ ਓਨੇ ਦੀ ਕਰਦਾ। ਮਾਨ ਸਾਹਿਬ ਨੂੰ ਜੇ ਲੋੜ ਆ ਮੈਂ ਬੰਦੇ ਪੇਸ਼ ਕਰ ਦੂੰ ਜਿਹਨਾਂ ਤੋਂ ਪੈਸੇ ਵੱਧ ਲਏ, ਰਜਿਸਟਰੀਆਂ ਘੱਟ ਤੇ ਕੀਤੀਆਂ ਨੇ। ਤੇ ਫਿਰ ਲੁਧਿਆਣੇ ਜਦ ਇਲੈਕਸ਼ਨ ਹੁੰਦੀ ਆ, ਉਦੋਂ ਸਰਦਾਰ ਭਗਵੰਤ ਸਿੰਘ ਮਾਨ ਚੀਫ ਮਿਨਿਸਟਰ ਸਾਹਿਬ ਕਹਿੰਦੇ ਆ ਕਿ ਇਆਲੀ ਦਾ ਚਿੱਠਾ ਤਿਆਰ ਆ, ਜਦੋਂ ਵੀ ਕਹੂਗਾ ਮੈਂ ਵਿਜੀਲੈਂਸ ਕੋਲ ਭੇਜ ਦੂੰ। ਫਿਰ ਮਨਪ੍ਰੀਤ ਸਿੰਘ ਉਹਨਾਂ ਦੀ ਮਜਬੂਰੀ ਸੀ ਕਿ ਆਪ ਦੀ ਮਦਦ ਕਰਨੀ, ਫਿਰ ਆਪ ਸਿੱਧਾ ਪਰਦਾ ਵੀ ਨਹੀਂ ਸੀ ਚੱਕਣਾ ਚਾਹੁੰਦੇ। ਆਪਣੇ ਕੁੜਮ ਜਿੱਥੇ ਇਹਨਾਂ ਦਾ ਬੇਟਾ ਵਿਆਹਿਆ, ਉਹਨਾਂ ਦਾ ਵਿਚਾਰਿਆਂ ਦਾ ਰਾਜਨੀਤੀ ਨਾਲ ਤਾਲੁਕ ਕੋਈ ਨਹੀਂ। ਮੇਰੇ ਤਾਂ ਬੜੇ ਜ਼ਾਤੀ ਦੋਸਤ ਵੀ ਨੇ, ਅਕਾਲੀ ਦਲ ਦੀ ਗੌਰਮੈਂਟ ਵੇਲੇ ਐਸ ਐਸ ਪੀ ਰਹੇ ਨੇ, ਮੁਕਤਸਰ ਵੀ, ਖੰਨਾ ਵੀ ਤੇ ਹੋਰ ਥਾਵਾਂ ਤੇ ਵੀ ਰਹੇ ਆ। ਤੇ ਉਹਨਾਂ ਨੂੰ ਚੱਕ ਕੇ ਲੁਧਿਆਣੇ ਆਮ ਆਦਮੀ ਪਾਰਟੀ ਜੁਆਇਨ ਕਰਾ ਲਈ। ਉਹਨਾਂ ਨੂੰ ਪੁੱਛੇ ਕਿ ਉਹਨਾਂ ਦਾ ਲੁਧਿਆਣੇ ਕੀ ਆ ਜੀ? ਪਾਇਲ ਹਲਕੇ 'ਚ ਉਹਨਾਂ ਦਾ ਪਿੰਡ ਆ, ਪਟਿਆਲੇ ਉਹਨਾਂ ਦੀ ਰਿਹਾਇਸ਼ ਆ, ਕਿਉਂ ਜੁਆਇਨ ਕਰਾਇਆ? ਸਰਦਾਰ ਮਨਪ੍ਰੀਤ ਸਿੰਘ ਇਆਲੀ ਹੁਣ ਸਰਕਾਰੀ ਹੈ, ਕਿਉਂਕਿ ਉਹ ਵਿਚਾਰੇ ਦੀ ਮਜਬੂਰੀ ਹੈ ਕਿ ਜਿੰਨਾ ਕੁ ਉਹਨੇ ਖਲਾਰਾ ਪਾ ਲਿਆ ਨਾ ਆਪਣੇ ਵਪਾਰ ਦਾ, ਉਹ ਸਰਕਾਰ ਜਦੋਂ ਵੀ ਮਰਜ਼ੀ ਕੁੰਡੀ ਮਰੋੜ ਦੇਵੇ, ਜਿਹਦੀ ਸਰਕਾਰ ਬਣੂ ਮਨਪ੍ਰੀਤ ਸਿੰਘ ਇਆਲੀ ਉਹਦੇ ਜਸ ਗਾਊਗਾ। ਤੇ ਮਨਪ੍ਰੀਤ ਸਿੰਘ ਇਆਲੀ ਨੂੰ ਲੋਕਾਂ ਨੂੰ ਦੱਸਣਾ ਚਾਹੀਦਾ ਕਿ ਜਿਸ ਸਟੇਜ ਤੇ ਬੈਠਾ ਸੀ ਉਹ ਤਾਂ ਖਾਲਿਸਤਾਨ ਦੇ ਹਾਮੀ ਨੇ, ਕਿ ਇਹ ਖਾਲਿਸਤਾਨ ਦੇ ਨਾਲ ਹੈ ਕਿ ਨਹੀਂ ਨਾਲ ਹੈ। ਤੇ ਇਹ ਜਿਹਨੇ ਜਿਹਨੂੰ ਹਰਪ੍ਰੀਤ ਸਿੰਘ ਨੂੰ ਹਾਰ ਪਾ ਕੇ ਇਹਨੇ ਪ੍ਰਧਾਨ ਬਣਾਇਆ ਸੀ, ਉਹ ਉਹਦੀ ਐਸੀ ਕਿਤੇ ਸੀ ਇਹਨੇ ਕਿਉਂ ਦਿੱਤੀ, ਉਹ ਤੋਂ ਪੱਲਾ ਕਿਉਂ ਛਡਾਇਆ ਹੈ ਜੀ? ਤੇ ਇੰਨੀ ਗੱਲ ਕਹਿ ਕੇ ਹੁਣ ਜਿਹੜੀ ਗੱਲ ਅਕਾਲ ਤਖਤ ਸਾਹਿਬ ਨੇ ਕਹੀ ਸੀਗੀ, ਹੁਣ ਉਹਦੀਆਂ ਧੱਜੀਆਂ ਕਿਉਂ ਉਡਾ ਰਹੇ ਨੇ? ਅਕਾਲ ਤਖਤ ਸਾਹਿਬ ਨੇ ਤਾਂ ਜੋ ਕਿਹਾ ਸੀਗਾ ਕਿ ਚੁੱਲ੍ਹੇ ਬੰਦ ਕਰੋ, ਚੁੱਲ੍ਹਾ ਰੋਜ਼ ਨਵਾਂ ਬਾਲ ਲੈਂਦੇ ਆ। ਸੋ ਇਹ ਲੋਕਾਂ ਨੂੰ ਬਿਲਕੁਲ ਹੀ ਇਸ ਗੱਲ ਦੇ ਗੜੇ 'ਚ ਨਹੀਂ ਪੈਣਾ ਚਾਹੀਦਾ। ਪੰਥ ਦਾ ਨਾਮ ਲੈ ਕੇ ਇਹਨਾਂ ਦੀ ਨਾ ਜਿਹੜੀ ਹੈ ਸਰਕਾਰੀ ਹੱਟੀ ਨਹੀਂ ਚੱਲਣੀ। ਸਰਦਾਰ ਮਨਪ੍ਰੀਤ ਸਿੰਘ ਨੇ ਬਹੁਤ ਵਧੀਆ ਜ਼ਾਤੀ ਤੌਰ ਤੇ ਵਿਅਕਤੀ ਨੇ, ਮੇਰੇ ਤਾਂ ਗੋਤੀ ਵੀ ਨੇ, ਗਰੇਵਾਲ ਨੇ, ਪਰ ਉਹਨਾਂ ਨੂੰ ਇੱਕ ਮੈਂ ਸਮਝੂੰਗਾ ਕਿ ਉਹਨਾਂ ਨੇ ਸਮਝ ਤੋਂ ਕੰਮ ਨਹੀਂ ਲਿਆ ਰਾਜਨੀਤਿਕ ਤੇ ਮਜਬੂਰੀਆਂ ਦੇ ਦਬਾਅ ਹੇਠ ਆ ਕੇ ਉਹਨਾਂ ਨੇ ਆਪਣੇ ਆਪ ਨੂੰ ਰਾਜਨੀਤਿਕ ਬਿਨਾਂ ਕੰਗਣ ਵਾਲਾ ਲੋਟਾ ਬਣਾ ਲਿਆ।
ਪਰ ਗਰੇਵਾਲ ਸਾਹਿਬ, ਅਫੀਸ਼ੀਅਲ ਤੌਰ ਤੇ ਕੋਈ, ਹਾਲਾਂਕਿ ਉਹਨਾਂ ਦਾ ਕੋਈ ਨਾਂ ਇਹ ਇਹ ਸਾਫ਼ ਤੌਰ ਤੇ ਕਿਹਾ ਵੀ ਉਹ ਅਕਾਲੀ ਦਲ ਛੱਡ ਰਹੇ ਨੇ ਜਾਂ ਅਕਾਲੀ ਦਲ 'ਚ ਨਹੀਂ ਆਉਣਾ ਚਾਹੁੰਦੇ ਜਾਂ ਅਕਾਲੀ ਦਲ ਪੂਰੀ ਤਰ੍ਹਾਂ ਜਾਂ ਅਸਤੀਫਾ।
ਅਕਾਲੀ ਦਲ ਤਾਂ ਵਰਿੰਦਰ ਜੀ ਛੁੱਟ ਗਿਆ। ਜਿਸ ਦਿਨ ਅਕਾਲੀ ਦਲ ਦੀ ਭਰਤੀ ਹੋਈ, ਉਹਨਾਂ ਨੇ ਅਕਾਲੀ ਦਲ ਦੀ ਭਰਤੀ ਨਹੀਂ ਕਟਾਈ, ਮੁੱਕ ਗਿਆ। ਨਵੀਂ ਅਕਾਲੀ ਦਲ ਦੇ ਸੈਟਅਪ ਵਿੱਚ ਸਰਦਾਰ ਮਨਪ੍ਰੀਤ ਸਿੰਘ ਇਆਲੀ ਦਸ ਰੁਪਏ ਦੀ ਪਰਚੀ ਵਾਲਾ ਮੁੱਢਲਾ ਮੈਂਬਰ ਵੀ ਨਹੀਂ। ਸੋ ਕਿਉਂਕਿ ਉਹਨਾਂ ਨੂੰ ਦੱਸਣਾ ਪਊ ਕਿ ਆ ਜਿਹੜੀ ਹੁਣ ਤੁਹਾਡੀ ਪੋਲੀਟੀਕਲ ਅਫੇਅਰ ਕਮੇਟੀ ਬਣੀ ਆ ਪੁਨਰ ਸੁਰਜੀਤ ਦੀ, ਉਹਦੇ ਤਾਂ ਅੱਧੇ ਤੋਂ ਵੱਧ ਮੈਂਬਰ ਉਹ ਨੇ ਜਿਨ੍ਹਾਂ ਨੇ ਉਹਨਾਂ ਦੀ ਪਰਚੀ ਹੋਈ ਨਹੀਂ ਕਟਾਈ। ਕਿ ਇਹ ਕਿਉਂ ਬਣਾਏ ਗਏ, ਇਹ ਕਿਉਂ ਬਣਾਏ ਗਏ? ਜਦ ਇੱਕ ਪਰਿਵਾਰ ਇੱਕ ਅਹੁਦਾ ਸੀ, ਉਹ ਨਾਰਾ ਲਾ ਕੇ ਸੁਖਬੀਰ ਸਿੰਘ ਬਾਦਲ ਦਾ ਤਾਂ ਵਿਰੋਧ ਕਰ ਲਿਆ, ਤੇ ਹੁਣ ਕਿਉਂ ਬਣਾਈ ਜਾਂਦੇ ਹੋ? ਹੁਣ ਬੀਜੇਪੀ ਨਾਲ ਯਾਰੀ ਪਾਈ ਜਾਂਦੇ ਆ, ਹੁਣ ਜਦ ਲੋੜ ਪੈਂਦੀ ਆਮ ਆਦਮੀ ਪਾਰਟੀ ਦੇ ਵੀ ਘਰ ਜਾ ਵੜਦੇ ਆ, ਤੇ ਲੋੜ ਪੈਣ ਤੇ ਕਾਂਗਰਸ ਦੇ ਵੀ ਜਾ ਵੜਨਗੇ। ਇਹਨਾਂ ਨੂੰ ਕੋਈ ਕੋਈ ਦਰਵਾਜ਼ੇ ਇਹਨਾਂ ਨੇ ਸਾਰੇ ਖੁੱਲੇ ਰੱਖ ਲਏ। ਤੋ ਉਹਨਾਂ ਨੇ ਇੱਕ ਕੱਲ ਬਿਆਨ ਦਿੱਤਾ ਕਿ ਮੈਂ ਜਿੰਨਾ ਚਿਰ ਸੁਖਬੀਰ ਸਿੰਘ ਬਾਦਲ ਹੈ ਅਕਾਲੀ ਦਲ ਦਾ ਪ੍ਰਧਾਨ, ਏਕਤਾ ਨਹੀਂ ਹੋ ਸਕਦੀ। ਸਰ ਮਨਪ੍ਰੀਤ ਸਿੰਘ ਇਆਲੀ ਜੀ, ਤੁਸੀਂ ਤੁਹਾਨੂੰ ਕਿਸੇ ਨੇ ਚਿੱਠੀ ਨਹੀਂ ਪਾਈ, ਨਾ ਤੁਹਾਨੂੰ ਅਕਾਲੀ ਦਲ 'ਚ ਕੋਈ ਲੈਣ ਨੂੰ ਤਿਆਰ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਚੁਣਿਆ ਪ੍ਰਧਾਨ ਹੈ। ਉਹ ਸਾਰੇ ਲੋਕ ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਏਜੰਡੇ ਨੂੰ ਮੰਨਦੇ ਨੇ, ਉਹਨਾਂ ਲਈ ਸੁਖਬੀਰ ਸਿੰਘ ਬਾਦਲ ਨੇ ਹੋਕਾ ਦਿੱਤਾ ਸੀ, ਨਾ ਕਿ ਤੁਹਾਡੇ ਲਈ।